ਮੇਰਾ ਨਾਮ ਗੁਰਦਿਆਲ ਸਿੰਘ, ਪੁੱਤਰ ਸ਼੍ਰੀ ਸਦਾ ਰਾਮ, ਪਿੰਡ ਨੰਗਲ ਕਾਨਗੋ, ਡਾਕਖਾਨਾ ਹਰਿਆਣਾ, ਜ਼ਿਲ੍ਹਾ ਹੁਸ਼ਿਆਰਪੁਰ ਦਾ ਮੈਂ ਰਹਿਣ ਵਾਲਾ ਹਾਂ। ਅਸੀਂ ਕੋਈ ਆਪਣੀ ਫੈਮਿਲੀ ਦੇ ਵਿੱਚ ਜੁਆਇੰਟ 35 ਕੁ ਏਕੜ ਦੀ ਖੇਤੀ ਕਰਦੇ ਹਾਂ। ਇਹਦੇ ਵਿੱਚ ਅਸੀਂ ਜੋ ਸਾਡੇ ਪੁਰਖੇ ਪਹਿਲੋਂ ਤੋਂ ਕਰਦੇ ਆਉਂਦੇ ਸੀਗੇ, ਪਹਿਲੋਂ ਅਸੀਂ ਸਬਜ਼ੀਆਂ ਦਾ ਕੰਮ ਸ਼ੁਰੂ ਤੋਂ ਹੀ ਸਾਡੇ ਬਜ਼ੁਰਗ ਕਰਦੇ ਆਉਂਦੇ ਸੀ। ਅਸੀਂ ਥੋੜ੍ਹਾ ਜਿਹਾ ਇਹ ਸੋਚਿਆ ਕਿ ਕਈ ਵਾਰ ਸਬਜ਼ੀਆਂ ਦੀ ਮਾਰਕੀਟ ਜਦੋਂ ਅਸੀਂ ਸਬਜ਼ੀ ਲਾਉਂਦੇ ਹਾਂ, ਉਹ ਲਗਾਤਾਰ ਹੀ ਸਾਨੂੰ ਮਾਰਕੀਟ 'ਚ ਡਾਊਨਫਾਲ ਮਿਲਦਾ ਰਹਿੰਦਾ। ਉਹ ਡਾਊਨਫਾਲ ਮਿਲਣ ਦੇ ਨਾਲ ਸਾਡੇ ਖਰਚੇ ਜਿਹੜੇ ਉਹ ਵੱਧਦੇ ਜਾਂਦੇ ਆ, ਇਨਕਮ ਸਾਡੀ ਘੱਟਦੀ ਜਾਂਦੀ। ਫਿਰ ਅਸੀਂ ਸੋਚਿਆ ਕਿ ਥੋੜ੍ਹੀ ਜਿਹੀ ਖੇਤੀ ਨੂੰ ਡਿਵਾਈਡ ਕਰਕੇ ਅਸੀਂ ਕਰਨ ਦੀ ਕੋਸ਼ਿਸ਼ ਕਰੀਏ। ਫਿਰ ਅਸੀਂ ਥੋੜ੍ਹਾ ਜਿਹਾ ਆਲੂਆਂ ਵੱਲ ਨੂੰ ਗੋਭੀ, ਬੈਂਗਣ, ਜਿੱਦਾਂ ਗਾਜਰ, ਹੋਰ ਜ਼ਿਆਦਾ ਕਕੜੀ ਤਰ੍ਹਾਂ ਜਿਹਨੂੰ ਕਹਿ ਦਿੰਦੇ ਆ ਉਹ, ਖੀਰਾ, ਇੱਦਾਂ ਦੀ ਅਸੀਂ ਖੇਤੀ ਕਰਦੇ ਸੀ। ਉਹਨੂੰ ਫਿਰ ਅਸੀਂ ਥੋੜ੍ਹਾ ਜਿਹਾ ਹਟ ਕੇ ਕੋਸ਼ਿਸ਼ ਕੀਤੀ ਲੈਣ ਦੀ, ਕਿਉਂਕਿ ਇਹਨਾਂ ਦੀ ਤੜਾਈ ਦੇ ਵਾਸਤੇ ਜਾਂ ਗੋਡੀ ਵਾਸਤੇ ਹੋਰ ਸਪਰੇਆਂ ਦੀ ਬਹੁਤ ਜ਼ਰੂਰਤ ਪੈਂਦੀ ਸੀ। ਅਤੇ ਅਸੀਂ ਕਿਹਾ ਵੀ ਥੋੜ੍ਹੀ ਡਿਵਾਈਡ ਕਰਕੇ ਖੇਤੀ ਥੋੜ੍ਹਾ ਕਮਾਦ ਕਰਦੇ ਹਾਂ, ਥੋੜ੍ਹੀ ਜ਼ਮੀਨ ਦੇ ਵਿੱਚ ਅਸੀਂ ਦਰੱਖਤ ਲਾਉਂਦੇ ਹਾਂ। ਥੋੜ੍ਹੀ ਜ਼ਮੀਨ ਦੇ ਵਿੱਚ 10 ਕੁ ਏਕੜ ਅਸੀਂ ਆਲੂ ਲਾਉਣੇ ਸ਼ੁਰੂ ਕੀਤੇ, 10 ਕੁ ਏਕੜ ਦੇ ਵਿੱਚ ਅਸੀਂ ਗੋਭੀ ਲਾਉਣੀ ਸ਼ੁਰੂ ਕੀਤੀ, 10 ਕੁ ਏਕੜ ਦੇ ਵਿੱਚ ਅਸੀਂ ਆਪਣੇ ਦਰੱਖਤਾਂ ਦੀ ਖੇਤੀ ਸ਼ੁਰੂ ਕੀਤੀ। ਬਾਕੀ ਜਿਹੜਾ ਸਾਡੇ ਕੋਲ ਕੁਛ ਬਚਿਆ ਉਹਦੇ ਵਿੱਚ ਫਿਰ ਅਸੀਂ ਜਿਹੜੀ ਆਪਣੀ ਸਾਡੀ ਰਵਾਇਤੀ ਬਜ਼ੁਰਗ ਖੇਤੀ ਕਰਦੇ ਸੀ ਸਬਜ਼ੀਆਂ ਦੀ, ਬੈਂਗਣ ਦੀ, ਘੀਆ ਦੀ, ਭਿੰਡੀ ਦੀ ਜਾਂ ਹੋਰ ਛੋਟੀਆਂ ਸਬਜ਼ੀਆਂ ਜਿਹੜੀਆਂ ਸੀਗੀਆਂ ਉਹ ਅਸੀਂ ਲਾਉਣੇ ਸ਼ੁਰੂ ਕੀਤੀਆਂ। ਉਹਦੇ ਦੌਰਾਨ ਸਾਨੂੰ ਆਲੂਆਂ ਦੇ ਵਿੱਚ ਜਦੋਂ ਅਸੀਂ ਆਲੂ ਲਾਉਣੇ ਸ਼ੁਰੂ ਕੀਤੇ ਤਾਂ ਦੋ ਤਿੰਨ ਫਸਲਾਂ ਤਾਂ ਸਾਡੀਆਂ ਵਧੀਆ ਲੱਗ ਗਈਆਂ, ਪਰ ਥੋੜ੍ਹੇ ਜਿਹੇ ਸਮੇਂ ਬਾਅਦ ਆਲੂਆਂ ਦੀ ਖੇਤੀ ਦਾ ਡਾਊਨਫਾਲ ਜ਼ਿਆਦਾ ਆਉਣ ਲੱਗ ਪਿਆ। ਆਲੂਆਂ ਦੀ ਖੇਤੀ 'ਚ ਸਾਨੂੰ ਥੋੜ੍ਹਾ ਜਿਹਾ ਘਾਟਾ ਦਿਸਣ ਲੱਗਿਆ। ਫਿਰ ਅਸੀਂ ਆਲੂਆਂ ਦੀ ਖੇਤੀ ਨੂੰ ਵੀ ਅਸੀਂ ਬਹੁਤੀ ਤਰਜੀਹ ਨਹੀਂ ਦਿੱਤੀ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਚੋਆਂ ਥੱਲੇ ਜ਼ਿਆਦਾ ਏਰੀਆ ਹੋਣ ਕਰਕੇ ਇੱਥੇ ਜੰਗਲੀ ਜਾਨਵਰਾਂ ਦਾ ਜ਼ਿਆਦਾ ਥੋੜ੍ਹਾ ਜਿਹਾ ਸਾਨੂੰ ਖਤਰਾ ਮਹਿਸੂਸ ਹੋਣ ਲੱਗ ਪਿਆ। ਅਸੀਂ 5-4 ਸਾਲ ਤੋਂ ਅਸੀਂ ਤਾਰਾਂ ਦਾ ਵੀ ਅਰੇਂਜਮੈਂਟ ਕੀਤਾ, ਸਭ ਕਾਹੇ ਦਾ ਕੀਤਾ, ਪਰ ਸੂਰਾਂ ਨੇ ਸਾਡੀ ਜਿਹੜੀ ਆਲੂਆਂ ਦੀ ਫਸਲ ਸੀ ਇਹਨੂੰ ਬਹੁਤ ਉਜਾੜਾ ਕਰਨਾ ਸ਼ੁਰੂ ਕਰ ਦਿੱਤਾ।
ਮੈਂ ਜਗਤ ਸਿੰਘ, ਪਿੰਡ ਨੰਗਲ ਕਾਨੂੰਆਂ ਦਾ ਰਹਿਣ ਵਾਲਾ ਹਾਂ। ਮੈਂ ਪਹਿਲੇ ਟੀਚਿੰਗ ਡਿਪਾਰਟਮੈਂਟ ਵਿੱਚ ਸੀ। ਉਸ ਤੋਂ ਰਿਟਾਇਰਮੈਂਟ 1997 ਤੋਂ ਮੈਂ ਖੇਤੀ ਦੀ ਬਾੜੀ ਸ਼ੁਰੂ ਕੀਤੀ। ਉਹਦੇ ਵਿੱਚ ਸਬਜ਼ੀਆਂ ਦਾ ਕੰਮ ਕਰਨਾ ਸ਼ੁਰੂ। ਪਹਿਲਾਂ ਪਹਿਲਾਂ ਅਸੀਂ ਤਾਂ ਮਿਰਚਾਂ ਦੀ ਕਾਸ਼ਤ ਕੀਤੀ, CH1 ਦੀ ਕੀਤੀ, ਇਹ ਕਾਫੀ ਪ੍ਰੋਫਿਟਲ ਰਿਹਾ। ਹੁਣ ਅੱਜ ਕੱਲ੍ਹ ਅਸੀਂ ਕਰਦੇ ਹੈਗੇ ਆ ਗੋਭੀ ਦੀ, ਗਰਮੀਆਂ ਨੂੰ ਭਿੰਡੀ, ਰਾਮਾ ਤੋਰੀ, ਇਹਨਾਂ ਦੀ ਕਾਸ਼ਤ ਕਰੀਦੀ ਆ। ਜ਼ਿਆਦਾ ਗੋਭੀ ਦੀ ਕਰੀਦੀ। ਗੋਭੀ ਦੇ ਵਿੱਚ ਕਈ ਪ੍ਰੋਬਲਮ, ਜਦੋਂ ਤਾਂ ਲੋਕਲ ਮੰਡੀ 'ਚ ਇਹ ਲਿਜਾਈਦੇ ਆ, ਉੱਥੇ ਫਿਰ ਪੂਰਾ ਭਾਅ ਸਾਨੂੰ ਨਹੀਂ ਕਈ ਵਾਰ ਮਿਲਦਾ। ਜਦੋਂ ਬਾਹਰੋਂ ਆ ਜਾਏ ਫਿਰ ਭਾਅ ਪੂਰਾ ਨਹੀਂ ਮਿਲਦਾ। ਇਹ ਖਾਸ ਦਿੱਕਤਾਂ ਆ ਰਹੀਆਂ। ਅਤੇ ਬਾਕੀ ਹੋਰ ਫਸਲਾਂ ਵੀ ਬੀਜਦੇ ਆ, ਉਹ ਵੀ ਠੀਕ ਆ। ਮਟਰ ਵੀ ਬੀਜੇ ਉਹ ਮਟਰ ਦੀ ਫਸਲ ਵੀ ਆ। ਹੈ ਕਿ ਥੋੜ੍ਹਾ ਸੀਜ਼ਨ ਠੀਕ ਲੱਗਦਾ ਹੈਗਾ ਅਤੇ ਇਹਦੇ ਵਿੱਚ ਕਾਫੀ ਮਿਹਨਤ ਕਰਨੀ ਪੈਂਦੀ ਤਾਂ ਹੀ ਇਹਦੇ ਵਿੱਚ ਇਹ ਪੱਲੇ ਹੁੰਦੇ ਆ। ਗੋਭੀ ਅਸੀਂ 2-2.5 ਕਿੱਲੇ ਲਾਈ ਦੇ ਹੈਗੇ ਆ। ਸਤੰਬਰ ਤੋਂ ਸ਼ੁਰੂ ਕਰ ਲਈਦੇ ਹੈਗੇ ਅਤੇ ਮਾਰਚ ਤਾਈਂ ਲਾਈ ਦੀ ਆ। ਸਾਰੀ ਕਿਸਮ ਦੀ ਲਾਈ ਦੀ, ਉਹ 'ਚ ਵੀ ਚੰਗੀ ਮਾੜੀ ਦੋਏ ਭਾਅ ਮਿਲ ਜਾਂਦੇ। ਕਈ ਵਾਰ ਭਾਅ ਚੰਗਾ ਹੁੰਦਾ, ਕਈ ਮਾੜਾ ਹੁੰਦਾ। ਜੇ ਜ਼ਿਆਦਾ ਲਾਓ ਤਾਂ ਫਿਰ ਇਹ 'ਚ ਫਾਇਦਾ ਹੋ ਜਾਂਦਾ ਹੈਗਾ। ਅਤੇ ਗਰਮੀਆਂ ਨੂੰ ਅਸੀਂ ਭਿੰਡੀ ਤੋਰੀ ਵੀ ਲਾਉਂਦੇ ਆ, ਫਿਰ ਰਾਮਾ ਤੋਰੀ, ਹੋਰ ਘੀਆ ਕੱਦੂ ਵੀ, ਇਹ ਕਈ ਵਾਰ ਬਹੁਤ ਮੰਦੇ ਰਹਿੰਦੇ, ਇਹ ਵੀ ਲਾਈਦੇ ਹੈ ਐਸੇ ਹੀ। ਅਤੇ ਕਾਫੀ ਇਹਨਾਂ 'ਚ ਵੀ ਫਾਇਦਾ ਹੈਗਾ, ਪਰ ਮਿਹਨਤ ਬਹੁਤ ਆਉਂਦੀ ਆ। ਟਰਾਂਸਪੋਰਸ਼ਨ ਇਹਦੀ ਮੰਡੀਕਰਨ ਦਾ ਇਹਦਾ ਪ੍ਰੋਬਲਮ ਜ਼ਿਆਦਾ ਤਾਂ ਇਹੋ ਹੀ ਆ, ਮੰਡੀਕਰਨ ਨਹੀਂ ਠੀਕ, ਇਹਦੇ ਵਿੱਚ ਰੇਟ ਠੀਕ ਨਹੀਂ ਮਿਲਦੇ ਜ਼ਿਮੀਂਦਾਰਾਂ ਨੂੰ, ਘਾਟਾ। ਅਸੀਂ ਤਾਂ ਚਲੋ ਪੈਨਸ਼ਨ ਲੈਂਦੇ, ਸਾਡਾ ਤਾਂ ਬੁੱਤਾ ਲੱਗ ਜਾਂਦਾ, ਤਾਂ ਆਮ ਖੇਤੀਬਾੜੀ ਵਾਲਿਆਂ ਲਈ ਥੋੜ੍ਹਾ ਨਹੀਂ ਰਹਿੰਦਾ ਫਾਇਦਾ। ਇਹ ਸਮੱਸਿਆਵਾਂ ਹੈਗੀਆਂ। ਇਹਨਾਂ ਸਰਕਾਰ ਕੁਛ ਸਬਸਿਡੀ ਦੇਣੀ ਚਾਹੀਦੀ ਹੈਗੀ ਆ, ਮੰਡੀਕਰਨ ਹੋਣੀ ਚਾਹੀਦੀ ਆ, ਕੁਛ ਜ਼ਿਮੀਂਦਾਰਾਂ ਨੂੰ ਸਬਸਿਡੀ ਮਿਲੀ ਜਾਏ। ਅਤੇ ਇੱਕ ਬਾਕੀ ਆ ਸੂਰਾਂ ਦਾ ਬਹੁਤ ਨੁਕਸਾਨ। ਹੁਣ ਆਲੂ ਅਸੀਂ ਲਾਉਣੇ ਛੱਡ ਦਿੱਤੇ, ਸੂਰ ਬਹੁਤ ਆਉਂਦੇ, ਸੂਰਾਂ ਕਰਕੇ ਇਹ ਨਹੀਂ ਲਾ ਲੈ। ਨਾ ਹੀ ਮੱਕੀ ਦੀ, ਮੱਕੀ ਵੀ ਸਾਡੇ ਪਿੰਡ ਹੁੰਦੀ ਨਹੀਂ ਹੈ, ਬਹੁਤ ਨੁਕਸਾਨ ਕਰ ਰਿਹਾ ਇਹਨਾਂ ਦਾ। ਇਹ ਜ਼ਿਆਦਾ ਪ੍ਰੋਬਲਮ, ਇੱਕ ਅਵਾਰਾ ਪਸ਼ੂ ਅਤੇ ਇੱਕ ਇਹਨਾਂ ਨਾਲ ਸਾਡੀ ਖੇਤੀ ਤਬਾਹ ਕਰੀ ਜਾਂਦੇ ਆ। ਆਲੂਆਂ ਦਾ ਬਹੁਤ ਨੁਕਸਾਨ ਹੁੰਦਾ। ਜਿਹੜੇ ਕਿਸਾਨ ਕਣਕ ਅਤੇ ਝੋਨਾ ਹੀ ਲਾਉਂਦੇ ਆ, ਉਹਨਾਂ ਲਈ ਸਬਜ਼ੀਆਂ ਲਾਉਣਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਇਹਦੇ ਨਾਲ ਸਾਡੇ ਸਾਰੇ ਸਾਲ ਦੇ ਵਿੱਚ ਪੈਸੇ ਆਉਂਦੇ ਰਹਿੰਦੇ ਹੈਗੇ ਆ। ਜੇ ਅਸੀਂ ਦੋਹਾਂ ਕਿੱਤਿਆਂ 'ਤੇ ਰਹੀਏ ਤਾਂ ਉਹਦਾ ਇੰਨਾ ਫਾਇਦਾ ਨਹੀਂ ਹੁੰਦਾ। ਸਬਜ਼ੀਆਂ ਵਿੱਚ ਫਾਇਦਾ ਹੈਗਾ, ਪਰ ਜੇ ਠੀਕ ਸਮੇਂ ਸਿਰ ਬੀਜ ਲਈਏ, ਸਮੇਂ ਸਿਰ ਇਹਦਾ ਝਾੜ ਲੈ ਲਈਏ, ਇਹਦਾ ਫਾਇਦਾ ਹੀ ਫਾਇਦਾ। ਉਹ 'ਚੋਂ ਸਾਨੂੰ ਨਿਕਲਣਾ। ਅਸੀਂ ਲਾਈਦਾ ਝੋਨਾ ਲਾਈ, ਕਣਕ ਬੀਜੀ ਦੀ ਸਿਰਫ, ਝੋਨਾ ਨਹੀਂ ਲਾਈਦਾ। ਉਹਦਾ ਸਬਜ਼ੀਆਂ ਦੀ ਕਾਸ਼ਤ ਹੀ ਕਰੀਦੀ ਆ।
ਮੇਰਾ ਨਾਮ ਰਾਮ ਸਿੰਘ ਹੈ ਸਰ, ਅਤੇ ਮੇਰਾ ਪਿੰਡ ਨੰਗਲ ਕਾਨਗੋ ਹੈ।
ਮੈਂ ਐਜ਼ ਏ ਹੈਡਮਾਸਟਰ ਬਸੀ ਵਜੀਦ ਤੋਂ ਰਿਟਾਇਰ ਹੋਇਆ ਸੀ। ਉਸ ਤੋਂ ਬਾਅਦ ਖੇਤੀ ਦਾ ਕੰਮ ਕਰ ਰਿਹਾ, ਕੁਛ ਗੰਨਾ ਬੀਜੀ ਦਾ ਅਤੇ ਬਾਕੀ ਦਰਖਤ ਲਾਏ ਵਾ, ਕੁਛ ਪਾਪੂਲਰ ਸਫੈਦੇ ਆ। ਉਹਦੇ ਵਿੱਚ ਕਣਕ ਬੀਜੀ ਦੀ ਆ, ਮਿਹਨਤ ਕਰੀ ਦੀ ਆ, ਕਣਕ ਨਿਕਲ ਆਉਂਦੀ ਆ ਗੁਜ਼ਾਰੇ ਜੋਗੀ। ਨਾਲ ਕੁਛ ਗੋਭੀ ਦਾ ਅਤੇ ਹੋਰ ਫਸਲਾਂ ਸਬਜ਼ੀਆਂ ਦਾ ਥੋੜ੍ਹਾ ਬਹੁਤਾ ਕੰਮ ਕਰੀਦਾ। ਮੰਡੀ ਤਾਂ ਜਿਹੜੀਆਂ ਸਬਜ਼ੀਆਂ ਉਹ ਤਾਂ ਟੈਂਪੂ ਦੇ ਵਿੱਚ ਫਿਰ ਲੱਦ ਕੇ ਭੇਜ ਦਿੰਦੀ ਆ ਜਾਂ ਟਰਾਲੀ 'ਤੇ ਮੰਡੀਕਰਨ ਕੀਤਾ ਜਾਂਦਾ। ਉੱਥੇ ਤਾਂ ਆੜ੍ਹਤੀਆਂ ਦੇ ਸਿਰ 'ਤੇ ਹੁੰਦਾ, ਜਿੱਦਾਂ ਵਿਕ ਗਈ ਠੀਕ ਆ। ਮੰਡੀਕਰਨ ਦਾ ਹੋਣਾ ਚਾਹੀਦਾ ਥੋੜ੍ਹਾ ਬਹੁਤ, ਕੋਈ ਰੇਟ ਫਿਕਸ ਹੋਣੇ ਚਾਹੀਦੇ ਫਸਲ ਦੇ, ਕਿਸੇ ਦਾ ਰੇਟ ਫਿਕਸ ਨਹੀਂ ਗੇ। ਕਦੀ ਗੋਭੀ 40 ਰੁਪਏ ਕਿੱਲੋ ਵਿਕ ਜਾਂਦੀ, ਕਦੀ 4 ਰੁਪਏ ਕਿੱਲੋ ਵੀ ਨਹੀਂ ਵਿਕਦੀ। ਇਹਦੇ ਬਾਰੇ ਸਰਕਾਰ ਨੂੰ ਥੋੜ੍ਹਾ ਸੋਚਣਾ ਚਾਹੀਦਾ ਤਾਂ ਕਿ ਜ਼ਿਮੀਂਦਾਰ ਥੋੜ੍ਹਾ ਸੌਖਾ ਹੋਵੇ, ਸੌਖੀ ਰੋਟੀ ਖਾ ਲੈ। ਰੇਟ ਫਿਕਸ ਹੋਣੇ ਚਾਹੀਦੇ ਆ। ਗੋਭੀ ਅੱਡ ਅੱਡ ਬੱਤ ਲਾਏ ਜਾਂਦੇ ਆ, ਕੋਈ ਮੱਘਰੀ ਹੋ ਗਈ, ਫਿਰ ਕੋਈ ਕੱਤਕੀ ਹੋ ਗਈ, ਕੋਈ ਲੋਹੜੀ ਦੀ ਹੋ ਗਈ, ਅੱਡ ਅੱਡ ਬੱਤ ਜਿਹੜੇ ਆ ਉਹ ਲਗਾਏ ਜਾਂਦੇ ਆ ਤਾਂ ਕਿ ਹਰ ਇੱਕ ਰੇਟ ਮਿਲ ਸਕਣ। ਕਦੀ ਰੇਟ ਘੱਟ ਜਾਂਦਾ, ਕਦੀ ਵੱਧ ਜਾਂਦਾ। ਪਰ ਜ਼ਿਮੀਂਦਾਰ ਨੂੰ ਚਾਹੀਦਾ ਕਿ ਬੱਤ ਸਾਰੇ ਬੀਜੇ ਤਾਂ ਕਿ ਮੰਦੇ ਵਿੱਚ ਵੀ ਦੇ ਵਿਕੇ ਥੋੜ੍ਹਾ ਬਹੁਤ, ਤੇਜ਼ੀ ਵਿੱਚ ਵੀ ਕੋਈ ਸਬਜ਼ੀ ਵਿਕ ਜਾਏ ਤਾਂ ਉਹਦੇ ਪੱਲੇ ਕੁਛ ਪੈ ਜਾਏ।
ਮੇਰਾ ਨਾਮ ਹੈ ਡਾਕਟਰ ਦਿਲਪ੍ਰੀਤ ਸਿੰਘ। ਜਿਵੇਂ ਕਿ ਤੁਹਾਨੂੰ ਪਤਾ, ਸਬਜ਼ੀਆਂ ਡਿਵਰਸੀਫਿਕੇਸ਼ਨ ਦੇ ਵਿੱਚ, ਫਸਲੀ ਵਿਭਿੰਨਤਾ ਦੇ ਵਿੱਚ ਬਹੁਤ ਅਹਿਮ ਰੋਲ ਅਦਾ ਕਰਦੀਆਂ। ਜੇਕਰ ਕਣਕ ਝੋਨੇ ਤੋਂ ਬਾਅਦ ਅਸੀਂ ਗੱਲ ਕਰੀਏ ਤਾਂ ਸਬਜ਼ੀਆਂ ਦਾ ਫਸਲੀ ਵਿਭਿੰਨਤਾ ਵਿੱਚ ਬਹੁਤ ਅਹਿਮ ਰੋਲ ਹੈ। ਸਬਜ਼ੀਆਂ ਸਾਡੇ ਖਣਿਜ ਦਾ ਭਰਪੂਰ ਸਰੋਤ ਨੇ। ਇਹਨਾਂ ਤੋਂ ਸਾਨੂੰ ਭਰਪੂਰ ਮਾਤਰਾ 'ਚ ਵਿਟਾਮਿਨਸ, ਮਿਨਰਲਸ, ਪ੍ਰੋਟੀਨਸ ਮਿਲਦੇ ਨੇ ਅਤੇ ਸਾਨੂੰ ਇਹ ਹਰ ਰੋਜ਼ ਖਾਣੀਆਂ ਚਾਹੀਦੀਆਂ। ਇੱਕ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਅਨੁਸਾਰ ਸਾਨੂੰ ਹਰ ਰੋਜ਼ 300 ਗ੍ਰਾਮ ਸਬਜ਼ੀ ਖਾਣੀ ਚਾਹੀਦੀ ਹੈ, ਪਰ ਜੇਕਰ ਅਸੀਂ ਮੈਡੀਕਲ ਲਾਈਨ ਦੇ ਅਨੁਸਾਰ ਗੱਲ ਕਰੀਏ ਤਾਂ ਅਸੀਂ ਉਸ ਤੋਂ ਅੱਧੀ ਅਮਾਊਂਟ ਵਿੱਚ ਵੀ ਸਬਜ਼ੀ ਨਹੀਂ ਖਾਂਦੇ। ਲੋੜ ਹੈ ਸਾਨੂੰ ਸਬਜ਼ੀ ਨੂੰ ਵਧਾਉਣ ਦੀ ਅਤੇ ਸਬਜ਼ੀ ਨੂੰ ਖੁਰਾਕ ਖਾਣ ਦੀ, ਤਾਂ ਜੋ ਇਸ ਤੋਂ ਮਿਲਣ ਵਾਲੇ ਤੱਤਾਂ ਦੀ ਭਰਪਾਈ ਕਰਕੇ ਅਸੀਂ ਕਈ ਬਿਮਾਰੀਆਂ ਦਾ ਖਾਤਮਾ ਕਰ ਸਕੀਏ। ਜਿਵੇਂ ਗੱਲ ਕਰਦੇ ਹਾਂ ਬੈਂਗਣ ਦੀ। ਬੈਂਗਣ ਇੱਕ ਅਜਿਹੀ ਫਸਲ ਆ ਜਿਸ ਨੂੰ ਕਿਹਾ ਜਾਂਦਾ ਬੈਂਗਣ ਮਤਲਬ ਬੇਗੁਣ, ਪਰ ਇਸ ਜਿਹਾ ਕੁਝ ਨਹੀਂ ਹੈ। ਬੈਂਗਣ ਵਿੱਚ ਬਹੁਤ ਹੀ ਜ਼ਿਆਦਾ ਗੁਣ ਨੇ। ਇਹ ਸਾਨੂੰ ਕਈ ਬਿਮਾਰੀਆਂ ਤੋਂ ਬਚਾਉਂਦਾ। ਇਹਦੇ ਵਿੱਚ ਅੱਜ ਕੱਲ੍ਹ ਕਈ ਤਰ੍ਹਾਂ ਦੇ ਰੰਗ ਵੀ ਆਉਣ ਲੱਗ ਗਏ ਨੇ, ਜਾਮਣੀ ਰੰਗ ਦਾ ਬੈਂਗਣ, ਚਿੱਟੇ ਰੰਗ ਦਾ ਬੈਂਗਣ, ਹਰੇ ਰੰਗ ਦਾ ਬੈਂਗਣ। ਇਹ ਬਹੁਤ ਹੀ ਖਣਿਜ ਭਰਪੂਰ ਹੁੰਦੇ ਨੇ। ਇਹ ਤੋਂ ਸਾਨੂੰ ਬਹੁਤ ਹੀ ਮਾਤਰਾ ਦੇ ਵਿੱਚ ਇਹ ਮਿਨਰਲਸ ਮਿਲਦੇ ਨੇ ਜਿਹੜੇ ਸਾਨੂੰ ਕਈ ਬਿਮਾਰੀਆਂ ਤੋਂ ਬਚਾਉਂਦੇ ਨੇ। ਜੇਕਰ ਹੁਣ ਅਸੀਂ ਆਉਣ ਵਾਲੇ ਸਮੇਂ 'ਚ ਗੱਲ ਕਰੀਏ ਤਾਂ ਬੈਂਗਣ ਦੇ ਲੱਗਣ ਦਾ ਸਹੀ ਸਮਾਂ ਗਾ, ਚਾਹੇ ਛੋਟੇ ਬੀਜਾਂ ਵਾਲੀਆਂ ਹੋਰ ਵੀ ਫਸਲਾਂ ਜਿਵੇਂ ਮਿਰਚ, ਟਮਾਟਰ, ਪਿਆਜ਼ ਜਾਂ ਬੈਂਗਣ। ਇਸੇ ਤਰ੍ਹਾਂ ਜੇਕਰ ਅਸੀਂ ਟਮਾਟਰ ਦੀ ਗੱਲ ਕਰੀਏ, ਟਮਾਟਰ ਦਾ ਵੀ ਵੇਲਾ ਸਹੀ ਸਮਾਂ ਲੱਗਣ ਦਾ, ਇਸ ਦਾ ਬੀਜ ਦੀ ਮਾਤਰਾ 200 ਗ੍ਰਾਮ ਪ੍ਰਤੀ ਕਿੱਲੇ ਦਾ ਹੈ ਅਤੇ ਇਸ ਨੂੰ ਵੀ ਪਨੀਰੀ ਨੂੰ ਉਸੇ ਤਰ੍ਹਾਂ ਲਗਾ ਕੇ ਅਸੀਂ ਖੇਤ ਵਿੱਚ 75 ਬਾਏ 30 ਸੈਂਟੀਮੀਟਰ 'ਤੇ ਲਾ ਸਕਦੇ ਹਾਂ, ਭਾਵ 75 ਸੈਂਟੀਮੀਟਰ ਵੱਟ ਤੋਂ ਵੱਟ ਅਤੇ 30 ਸੈਂਟੀਮੀਟਰ ਪੌਦੇ ਤੋਂ ਪੌਦੇ ਦਾ ਫਰਕ ਰੱਖ ਕੇ ਅਸੀਂ ਲਗਾ ਸਕਦੇ ਹਾਂ। ਇਸ ਤੋਂ ਇਲਾਵਾ ਕੱਦੂ ਜਾਤੀ ਦੀਆਂ ਫਸਲਾਂ ਨੂੰ ਲਾਉਣ ਦਾ ਵੀ ਅਗਲੇ ਮਹੀਨੇ ਸਹੀ ਸਮਾਂ, ਜਿਵੇਂ ਕੱਦੂ ਜਾਤੀ ਦੇ ਵਿੱਚ ਖਰਬੂਜਾ, ਤਰਬੂਜ, ਪੰਪਕਿਨ, ਐਸ਼ਗਾਰਡ, ਖੀਰਾ, ਇਹਨਾਂ ਫਸਲਾਂ ਦਾ ਮੇਨ ਸਮਾਂ ਹੁਣ ਫਰਵਰੀ ਦੇ ਵਿੱਚ ਲੱਗਣ ਵਾਲਾ। ਖੀਰੇ ਦਾ ਫਸਲ ਦਾ ਅਸੀਂ ਬੀਜ 400 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਅਸੀਂ ਪਾ ਦਿੰਦੇ ਹਾਂ। ਖੀਰੇ ਦੀਆਂ ਸਾਡੀਆਂ ਕਈ ਸੁਧਰੀਆਂ ਕਿਸਮਾਂ ਨਵੀਆਂ ਆਈਆਂ, ਜਿਵੇਂ ਪੰਜਾਬ ਅੰਮ੍ਰਿਤ, ਪੰਜਾਬ ਸਾਰਦਾ, ਇਹਨਾਂ ਦੋ ਕਿਸਮਾਂ ਦੇ ਨਾਲ ਅਸੀਂ ਵਧੀਆ ਝਾੜ ਲੈ ਸਕਦੇ ਹਾਂ। ਤਰਬੂਜ ਦਾ ਬੀਜ ਜਿਹੜਾ ਚਾਹੀਦਾ ਉਹ ਵੀ ਅਸੀਂ ਪੰਜਾਬ ਮਿਠਾਸ ਸਾਡੀ ਕਿਸਮ ਆਈ ਆ, ਜੋ ਫਰਵਰੀ ਦੇ ਵਿੱਚ ਅਸੀਂ ਪਨੀਰੀ ਲਾ ਕੇ ਮਾਰਚ ਦੇ ਵਿੱਚ ਅਸੀਂ ਖੇਤ ਵਿੱਚ ਲਾ ਕੇ ਇਸ ਤੋਂ ਵਧੀਆ ਪੈਦਾਵਾਰ ਕਰ ਸਕਦੇ ਹਾਂ। ਇਹਨਾਂ ਦੀ ਪਨੀਰੀ ਲਾਉਣ ਦਾ ਇੱਕ ਹੀ ਤਰੀਕਾ, ਪਨੀਰੀ ਲਾਉਣ ਲਈ ਸਾਨੂੰ 10 ਤੋਂ 15 ਸੈਂਟੀਮੀਟਰ ਦਾ ਉੱਚਾ ਬੈੱਡ ਬਣਾਉਣਾ ਚਾਹੀਦਾ, ਜਿਹੜਾ ਕਿ ਨਦੀਨਾਂ ਤੋਂ ਫਰੀ ਹੋਵੇ, ਉਸ ਵਿੱਚ ਕੋਈ ਕੰਕਰ, ਕੋਈ ਮਾਰਬਲ, ਕੋਈ ਸਟੋਨ ਨਾ ਹੋਵੇ ਅਤੇ ਉਹ ਕਿਸੇ ਉੱਚੇ ਦਰਖਤ ਦੇ ਨੇੜੇ ਜਾਂ ਕਿਸੇ ਉੱਚੀ ਬਿਲਡਿੰਗ ਦੇ ਨੇੜੇ ਨਾ ਹੋਵੇ, ਤਾਂ ਜੋ ਉਸ ਨੂੰ ਧੁੱਪ ਆਸਾਨੀ ਨਾਲ ਪੈਂਦੀ ਰਹੇ। ਜੇਕਰ ਅਸੀਂ ਇਹਨਾਂ ਰਿਕੁਆਇਰਮੈਂਟਸ ਨੂੰ ਪੂਰਾ ਕਰਦੇ ਹਾਂ ਤਾਂ 10 ਤੋਂ 15 ਸੈਂਟੀਮੀਟਰ ਉੱਚਾ ਬੈੱਡ ਬਣਾਓ, ਉਸ ਦੇ ਉੱਪਰ ਗਲੀ ਸੜੀ ਰੂੜੀ ਚੰਗੀ ਤਰ੍ਹਾਂ ਪਾ ਦੇਣੀ ਹੈ, ਜਿਸ ਦੀ ਚੌੜਾਈ 1 ਤੋਂ 1.5 ਮੀਟਰ ਚੌੜਾ ਹੋਣਾ ਚਾਹੀਦਾ ਅਤੇ ਲੰਬਾਈ 5 ਤੋਂ 6 ਮੀਟਰ ਹੋਵੇ। ਜੇਕਰ ਅਸੀਂ ਬੈੱਡ ਨੂੰ 1 ਤੋਂ 1.5 ਮੀਟਰ ਚੌੜਾ ਰੱਖਦੇ ਹਾਂ ਤਾਂ ਅਸੀਂ ਦੋਨੇ ਪਾਸੇ ਬੈਠ ਕੇ ਅੱਧੇ ਅੱਧੇ ਬੈੱਡ ਨੂੰ ਆਪਣੇ ਹੱਥ ਨਾਲ ਕਵਰ ਕਰਕੇ ਉਸ ਦੀ ਗਡਾਈ ਕਰ ਸਕਦੇ ਹਾਂ ਬੈੱਡ ਵਿੱਚ।
ਫਿਰ ਅਸੀਂ ਸੋਚਿਆ ਵੀ ਇਹ ਵੀ ਇੱਕ ਖੇਤੀ ਕੋਈ ਆਲੂਆਂ ਦੀ ਬਹੁਤੀ ਲਾਹੇਵੰਦ ਨਹੀਂ, ਜੇ ਸਾਨੂੰ ਮਾਰਕੀਟ 'ਚ ਸਹੀ ਸਾਨੂੰ ਮਾਰਕੀਟਿੰਗ ਮਿਲਦੀ ਰਹੇ ਤਾਂ ਫਿਰ ਤਾਂ ਸਾਨੂੰ ਇਹਦੇ ਵਿੱਚ ਫਾਇਦਾ ਆ। ਫਿਰ ਅਸੀਂ ਆਪਣਾ ਜਿਹੜਾ ਰੁਝਾਨ ਸੀ ਉਹ ਗੋਭੀ ਵੱਲ ਨੂੰ ਕਰ ਲਿਆ ਜ਼ਿਆਦਾ। ਗੋਭੀ ਅਸੀਂ ਜਿੱਦਾਂ ਅੱਸੂ ਤੋਂ ਲਾਉਣੀ ਸ਼ੁਰੂ ਕੀਤੀ, ਜੂਨ ਜੁਲਾਈ ਦੇ ਵਿੱਚ ਅਸੀਂ ਗੋਭੀ ਲਾ ਕੇ ਇਹਨੂੰ ਅਕਤੂਬਰ ਨਵੰਬਰ ਦੇ ਵਿੱਚ ਕੱਟ ਜਾਂਦੀ ਹੈ। ਫਿਰ ਅਕਤੂਬਰ ਨਵੰਬਰ ਦੇ ਵਿੱਚ ਲਾ ਕੇ ਗੋਭੀ ਫਿਰ ਸਾਨੂੰ ਫਰਵਰੀ ਤੱਕ ਫਿਰ ਖੇਤ ਵਿਹਲੇ ਹੋ ਜਾਂਦੇ। ਫਰਵਰੀ ਦੇ ਅਸੀਂ ਅੱਧ ਦੇ ਵਿੱਚ ਫਿਰ ਅਸੀਂ ਜਿਹੜੀ ਆ ਗਰਮੀਆਂ ਵਾਲੀ ਗੋਭੀ, ਜਿੱਥੇ ਅਸੀਂ ਹੁਣ ਬੈਠੇ ਹਾਂ ਇੱਥੇ, ਇਹਦੇ ਵਿੱਚ ਅਸੀਂ ਪਿੱਛੇ ਮੇਰੀ ਬੈਕ ਸਾਈਡ ਦੇ ਉੱਤੇ ਜਿਹੜੀ ਸਾਡੀ ਗੋਭੀ ਆ ਇਹ ਹੁਣ ਉਤਰ ਰਹੀ ਆ। ਜਿੱਥੇ ਅਸੀਂ ਬੈਠੇ ਹਾਂ ਇੱਥੇ ਜਿਹੜੀ ਗੋਭੀ ਅਸੀਂ ਲਾਈ ਆ, ਇਹ ਸਾਡੀ ਅਪ੍ਰੈਲ ਦੇ ਅੱਧ ਵਿੱਚ ਸ਼ੁਰੂ ਹੋ ਕੇ ਤਕਰੀਬਨ ਮਈ ਦੇ ਪਹਿਲੇ ਹਫ਼ਤੇ ਇਹ ਮੁੱਕ ਜਾਣੀ ਆ। ਅਤੇ ਸਾਨੂੰ ਇਹਦੇ ਵਿੱਚ ਥੋੜ੍ਹਾ ਜਿਹਾ ਇੱਦਾਂ ਦੀ ਦਾ ਵੀ ਸਾਨੂੰ ਇੱਕ ਤਾਂ ਪੈਸਾ ਟਰਨ ਬਾਈ ਟਰਨ ਆਉਂਦਾ ਰਹਿੰਦਾ, ਦੂਜਾ ਸਾਡੀ ਬਦਲਵੀਂ ਫਸਲ ਹੋ ਜਾਂਦੀ ਆ, ਸਾਨੂੰ ਪੈਸੇ ਦੀ ਕਮੀ ਨਹੀਂ ਰਹਿੰਦੀ। ਇੱਕ ਫਸਲ ਸਾਡੀ ਸ਼ੁਰੂ ਹੋਣ ਵਾਲੀ ਹੁੰਦੀ ਆ, ਦੂਜੀ ਸਾਡੀ ਖਤਮ ਹੋਣ ਵਾਲੀ ਹੁੰਦੀ ਆ। ਉਹਦੇ ਵਿੱਚ ਅਸੀਂ ਆਪਣੇ ਜਿਹੜੇ ਇਕਨੋਮਿਕਲੀ ਸਾਡੀਆਂ ਜਿਹੜੀਆਂ ਜ਼ਰੂਰਤਾਂ ਆ ਉਹਨਾਂ ਨੂੰ ਅਸੀਂ ਆਸਾਨੀ ਨਾਲ ਪੂਰਾ ਕਰ ਸਕਦੇ ਹਾਂ। ਇਹ ਤੋਂ ਬਾਅਦ ਦੇ ਵਿੱਚ ਅਸੀਂ ਫਿਰ ਮੱਕੀ ਦੀ ਫਸਲ ਫਿਰ ਲੈ ਲਈਦੀ ਆ, ਜਿਹੜੀ ਸਾਨੂੰ ਇੱਕ ਕਿਉਂਕਿ ਢੇਰ ਅਸੀਂ ਪੂਰਾ ਪਾਇਆ ਹੁੰਦਾ, ਖਾਦਾਂ ਦਾ ਪੂਰਾ ਇਸਤੇਮਾਲ ਕੀਤਾ ਹੁੰਦਾ। ਅਤੇ ਮੱਕੀ ਦੀ ਜਦੋਂ ਅਸੀਂ ਫਸਲ ਬੀਜਦੇ ਹਾਂ ਤਾਂ ਸਾਨੂੰ ਬਹੁਤਾ ਖਾਦਾਂ ਦਾ ਇਸਤੇਮਾਲ ਨਹੀਂ ਕਰਨਾ ਪੈਂਦਾ, ਬਹੁਤਾ ਹੋਰ ਦਵਾਈਆਂ ਦਾ, ਕੀਟਨਾਸ਼ਕਾਂ ਦਾ ਬਹੁਤਾ ਨਹੀਂ ਕਰਨਾ ਪੈਂਦਾ ਸਾਨੂੰ ਇਸਤੇਮਾਲ। ਅਤੇ ਸਾਡੀ ਉਹ ਜਿਹੜੀ ਫਸਲ ਆ ਉਹ ਸਾਨੂੰ ਯਕਮੁਸ਼ਤ ਪੈਸੇ ਜਿਹੜੇ ਆ, ਛੱਲੀਆਂ ਅਸੀਂ ਤੋੜ ਕੇ ਉਹ ਮੰਡੀ ਲੈ ਜਾਈਦੀਆਂ, ਸਾਨੂੰ 90 ਦਿਨ ਬਾਅਦ ਉਹਦੇ ਪੈਸੇ ਸਾਨੂੰ ਆ ਜਾਂਦੇ ਆ। ਟੰਡੇ ਵੀ ਸਾਡੇ ਜਿਹੜੇ ਆ ਚਾਰੇ 'ਚ ਵਿਕ ਜਾਂਦੇ ਆ। ਉਹ ਤੋਂ ਹਟ ਕੇ ਅਸੀਂ ਫਿਰ ਜਿਹੜੀ ਕਮਾਦ ਦੀ ਖੇਤੀ ਕਰਦੇ ਸੀ, ਉਹ ਅਸੀਂ ਸੋਚਿਆ ਵੀ ਸਾਡੇ ਪਾਸ ਜਦੋਂ ਹੋਲੀ ਦਾ ਟਾਈਮ ਆਉਂਦਾ, ਸਾਡੇ ਕੋਲ ਜਿਹੜੀ ਲੇਬਰ ਆ ਕਮਾਦ ਵਾਲੀ, ਗੰਨਿਆਂ ਵਾਲੀ, ਉਹ ਤਕਰੀਬਨ ਇੱਥੋਂ ਸਾਡੇ ਕੋਲੋਂ ਚੱਲ ਜਾਂਦੀ ਆ ਅਤੇ ਜੇ ਸਾਨੂੰ ਪਰਚੀ ਲੇਟ ਮਿਲਦੀ ਆ ਤਾਂ ਸਾਨੂੰ ਫਿਰ ਉਹ ਬਹੁਤ ਦਿੱਕਤ ਆਉਂਦੀ ਆ। ਸਾਨੂੰ ਕੋਸਟ ਆਫ ਜਿਹੜੀ ਆ ਉਹਦੀ ਛਲਾਈ ਦੀ ਸਾਨੂੰ ਉਹ 60-70 ਰੁਪਈਏ ਦੇਣੇ ਪੈਂਦੇ ਆ ਅਤੇ ਸਾਨੂੰ ਬਚਤ ਉਹਦੇ ਵਿੱਚ ਕੁਛ ਨਹੀਂ ਆਉਂਦੀ, ਕਮਾਦ ਦਾ ਵੇਟ ਵੀ ਘੱਟ ਜਾਂਦਾ। ਬਾਕੀ ਅਸੀਂ ਜਿਹੜੇ ਦਰਖਤ ਲਾਉਂਦੇ ਹਾਂ, ਇਹਨਾਂ ਦਰਖਤਾਂ ਦੇ ਵਿੱਚ ਸਾਨੂੰ ਕਾਫੀ ਰਿਲੀਫ ਮਿਲਦੀ ਆ। ਜਦੋਂ ਅਸੀਂ ਕੋਈ ਆਪਣਾ ਵਿਆਹ ਸ਼ਾਦੀ ਦਾ ਕਾਰੋਬਾਰ ਕਰਨਾ ਹੁੰਦਾ ਜਾਂ ਅਸੀਂ ਕੋਈ ਇੱਦਾਂ ਦਾ ਸਾਨੂੰ ਯਕਮੁਸ਼ਤ ਕੋਈ ਖਰਚਾ ਪੈਂਦਾ, ਤਾਂ ਅਸੀਂ ਸੋਚਦੇ ਹਾਂ ਵੀ ਚਲੋ ਥੋੜ੍ਹੇ ਬਹੁਤ ਜਿੰਨੇ ਕੁ ਵੀ ਦਰਖਤ ਲਾਏ ਆ, ਉਹਨਾਂ ਦੇ ਵਿੱਚੋਂ ਥੋੜ੍ਹੇ ਜਿਹੇ ਅਸੀਂ 50% ਵੀ ਵਢਾ ਲਈਏ ਤਾਂ ਤਾਂ ਵੀ ਅਸੀਂ ਜਿਹੜੀ ਆਪਣੀ ਮੌਕੇ ਦੀ ਜ਼ਰੂਰਤ ਹੁੰਦੀ ਆ ਉਹਨੂੰ ਅਸੀਂ ਪੂਰਾ ਕਰ ਸਕਦੇ ਹਾਂ। ਅਸੀਂ ਗਾਹੇ ਬਗਾਹੇ ਵਿੱਚ ਜਿੱਦਾਂ ਜੇ ਅਸੀਂ ਕਮਾਦ ਬੀਜਣਾ ਆ ਤਾਂ ਅਸੀਂ ਉਹਦੇ ਵਿੱਚ ਵੀ ਗੋਭੀ ਦੀ ਫਸਲ ਲਾ ਲਈਦੀ ਆ। ਗੋਭੀ ਦੀ ਫਸਲ ਲਾ ਕੇ ਉਹ ਸਾਨੂੰ ਜਿਹੜਾ ਅੱਸੂ ਵਾਲਾ ਕਮਾਦ ਬੀਜ ਕੇ ਉਹਦੀ ਵੀ ਸਾਨੂੰ ਜੀਲਡ ਫਿਰ ਵਧੀਆ ਮਿਲ ਜਾਂਦੀ ਆ, ਨਾਲੇ ਅਸੀਂ ਦੋ ਫਸਲਾਂ ਉਹਦੇ ਵਿੱਚੋਂ ਕੱਢ ਲਈਦੀਆਂ। ਫਿਰ ਕਈ ਵਾਰ ਤਾਂ ਇੱਦਾਂ ਹੁੰਦਾ ਵੀ ਗੋਭੀ ਦੀ ਫਸਲ ਵੱਢ ਕੇ ਜੇ ਸਾਨੂੰ ਦੀਂਹਦਾ ਆ ਵੀ ਹਾਂ ਵੀ ਸਾਡੀ ਇਹ ਉਹ ਆਉਣੇ ਵਾਲੀ ਫਸਲ ਅਸੀਂ ਇਹ 'ਚੋਂ ਹੋਰ ਇੱਕ ਲੈ ਸਕਦੇ, ਅਸੀਂ ਪਿਛੇਤੇ ਮਟਰ ਵਿੱਚ ਲਾ ਦਿੰਦੇ ਹਾਂ। ਮਟਰ ਲਾ ਕੇ ਉਹਨਾਂ ਦੇ ਵਿੱਚੋਂ ਵੀ ਸਾਨੂੰ ਫਿਰ ਕਾਫੀ ਮਤਲਬ, ਕਿਉਂਕਿ ਢੇਰ ਮਿੱਟੀ ਪਿਆ ਹੁੰਦਾ, ਲੇਬਰ ਦਾ ਖਰਚਾ ਬਹੁਤਾ ਨਹੀਂ ਚੜ੍ਹਦਾ ਅਤੇ ਸਾਨੂੰ ਜਿਹੜੇ ਮਟਰ ਆ ਉਹ ਵੀ ਸਾਨੂੰ ਚੰਗੀ ਇਨਕਮ ਦੇ ਜਾਂਦੇ ਆ। ਬਾਕੀ ਖੇਤੀ ਜਿਹੜੀ ਆ ਇਹ ਸਾਡੀ ਹੁਣ ਜਾਨਵਰ ਜਿਹੜੇ ਜੰਗਲੀ ਆ, ਅਸੀਂ ਤਾਰਾਂ ਵੀ ਲਾਈਆਂ ਆ, ਤਿੰਨ ਤਿੰਨ ਤਾਰਾਂ ਉੱਪਰ ਲਾਈਆਂ, ਇੱਕ ਤਾਰ ਥੱਲੇ ਲਾਈ ਆ, ਬਰੀਕ ਤਾਰ ਵੀ ਕਹਿੰਦੇ ਵੀ ਸੂਰ ਜੇ ਤਾਰ ਨੂੰ ਛੂੰਹਦਾ ਤਾਂ ਉਹਨੂੰ ਡਰ ਕੇ ਤਾਂ ਉਹ ਨੱਠ ਜਾਂਦਾ। ਪਰ ਜਦੋਂ ਇਹ ਬਹੁਤੀ ਤਾਦਾਦ ਦੇ ਵਿੱਚ ਹੋ ਜਾਂਦੇ ਆ, ਝੁੰਡਾਂ ਦੇ ਝੁੰਡ ਜਦੋਂ ਵੜਦੇ ਆ ਖੇਤਾਂ ਦੇ ਵਿੱਚ, ਅਤੇ ਉਹ ਤਾਰਾਂ ਦੀ ਵੀ ਬਹੁਤੀ ਪਰਵਾਹ ਨਾ ਕਰਕੇ ਸਾਡੀ ਜਿਹੜੀ ਫਸਲ ਆ ਉਹਨਾਂ ਬਹੁਤ ਨੁਕਸਾਨ ਕਰਦੇ ਆ। ਇਹਦੇ ਵਿੱਚ ਹੁਣ ਅਸੀਂ ਜ਼ਿਆਦਾ ਹੀ ਥੋੜ੍ਹੀ ਅਸੀਂ ਜਿਹੜੀ ਕਮਾਦ ਦੀ ਫਸਲ ਆ, ਇਹਨੂੰ ਵੀ ਇਹੋ ਕਾਫੀ ਇਹਦਾ ਉਜਾੜਾ ਕਰਦੇ ਆ ਸੂਰ। ਅਤੇ ਜਿਹੜੇ ਡੰਗਰ ਆ ਸਾਡੇ ਅਵਾਰਾ, ਉਹ ਵੀ ਸਾਡੇ ਇੱਥੇ ਇਲਾਕੇ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਵੱਧਦੇ ਜਾਂਦੇ ਆ। ਉਹਨਾਂ ਨੂੰ ਵੀ ਜਦੋਂ ਅਸੀਂ ਗਊਸ਼ਾਲਾ 'ਚ ਲੈ ਕੇ ਜਾਂਦੇ, ਗਊਸ਼ਾਲਾ ਵਾਲੇ ਵੀ ਨਹੀਂ ਝੱਲਦੇ ਉਹਨਾਂ ਨੂੰ, ਉਹ ਵੀ ਕਹਿੰਦੇ ਲੈ ਜਾਓ ਤੁਸੀਂ ਜਿੱਥੇ ਲੈ ਜਾਣੇ ਆ। ਜੇ ਉਹ ਕਹਿੰਦੇ ਵੀ ਸਾਡੇ ਕੋਲ ਛੱਡ ਜਾਓ ਤਾਂ ਸਾਨੂੰ ਉਹਦਾ ਉਹ ਕੋਈ 5100 ਰੁਪਈਆ ਮੰਗਦਾ, ਕੋਈ 11,000 ਰੁਪਈਆ ਮੰਗਦਾ। ਜੇ ਤੁਸੀਂ ਡੰਗਰ ਨੂੰ ਸਾਡੇ ਕੋਲ ਛੱਡਣਾ ਆ ਤਾਂ ਸਾਨੂੰ ਇਹਦੇ ਪੱਠਿਆਂ ਦੇ, ਇਹਦੇ ਚਾਰੇ 'ਚ ਤੁਸੀਂ ਆਪਣਾ ਜੋ ਬਣਦਾ ਯੋਗਦਾਨ ਕਰੋ, ਦਾਨ ਦਿਓ। ਉਹ ਵੀ ਸਾਨੂੰ ਪਸ਼ੂਆਂ ਤੋਂ ਵੀ ਬਹੁਤ ਸਾਡੀ ਜਿਹੜੀ ਖੇਤੀ ਆ ਉਹ ਮਤਲਬ ਇਸ ਵੇਲੇ ਹਾਰਮਫੁੱਲ ਹੋ ਰਹੀ ਆ। ਬਾਕੀ ਹੁਣ ਥੋੜ੍ਹਾ ਜਿਹਾ ਰੁਝਾਨ ਅਸੀਂ ਆਪਣੀ ਜਿਹੜੀ ਖੇਤੀ ਦਾ ਆ ਉਹਨੂੰ ਕਮਾਦ ਵੱਲੋਂ ਵੀ ਛੱਡ ਕੇ ਗੋਭੀ ਦੀ ਵੀ ਥੋੜ੍ਹੀ ਜਿਹੜੀ ਅਸੀਂ ਲਾਉਂਦੇ ਹਾਂ ਫਸਲ, ਉਹਨੂੰ ਅਸੀਂ ਕਹਿੰਦੇ ਵੀ ਸਾਂਭ ਲਈਏ ਚੰਗੀ ਤਰ੍ਹਾਂ। ਬਾਕੀ ਜ਼ਿਆਦਾ ਰੁਝਾਨ ਸਾਡਾ ਜਿਹੜਾ ਹੁਣ ਜ਼ਿਮੀਂਦਾਰਾਂ ਦਾ ਉਹ ਤਕਰੀਬਨ ਦਰੱਖਤਾਂ ਵੱਲ ਨੂੰ ਹੋਈ ਜਾਂਦਾ, ਕਿਉਂਕਿ ਨਾ ਤਾਂ ਉਹਨਾਂ ਨੂੰ ਕੋਈ ਸੂਰਾਂ ਦਾ ਨੁਕਸਾਨ ਆ ਅਤੇ ਨਾ ਹੀ ਉਹਨੂੰ ਕੋਈ ਆਪਣੇ ਜਿਹੜੇ ਅਵਾਰਾ ਡੰਗਰ ਆ ਉਹ ਵੀ ਉਹਨਾਂ ਨੂੰ ਨੁਕਸਾਨ ਘੱਟ ਪਹੁੰਚਾਉਂਦੇ ਆ।
ਹੁਣ ਦੀ ਖੇਤੀਬਾੜੀ ਬੜੀ ਐਡਵਾਂਸ ਹੋ ਗਈ, ਇਹਦੇ ਵਿੱਚ ਹੁਣ ਸਾਰੇ ਕਿਸਾਨ ਅਗਾਂਹ ਵਧੂ ਵੱਧ ਕੇ ਬਹੁਤ ਜ਼ਿਆਦਾ ਖੇਤੀ ਸਬਜ਼ੀਆਂ ਜ਼ਿਆਦਾ ਲੱਗਣ ਲੱਗ ਪਈਆਂ। ਇਹਦੇ ਨਾਲ ਜ਼ਿਮੀਂਦਾਰਾਂ ਨੂੰ ਬਹੁਤਾ ਲਾਭ ਨਹੀਂ ਹੋ ਰਿਹਾ। ਪਹਿਲਾਂ ਘੱਟ ਲਾਉਂਦੇ ਸੀ, ਇਹਨਾਂ ਵਿੱਚ ਜਿਹੜੇ ਅਗਾਂਹ ਵਧੂ ਕਿਸਾਨ ਸੀ ਜ਼ਿਆਦਾ ਫਾਇਦਾ ਲਈ ਜਾਂਦੇ। ਅੱਜ ਕੱਲ੍ਹ ਇਹ ਫਾਇਦਾ ਨਹੀਂ, ਪੂਰਾ ਨਹੀਂ ਮਿਲ ਰਿਹਾ। ਥੋੜ੍ਹੇ ਜਿਹੇ ਮੁਨਾਫੇ ਦੀ ਖਾਤਰ ਸਾਨੂੰ ਜ਼ਿਆਦਾ ਸਪਰੇਆਂ ਨਹੀਂ ਕਰਨੀ ਚਾਹੀਦੀ। ਅਸੀਂ ਵੀ ਘੱਟ ਤੋਂ ਘੱਟ ਸਪਰੇਅ ਕਰੀਏ, ਅਗਾਂਹ ਤੇ ਅਗਾਂਹ ਔਰਗੈਨਿਕ ਹੀ ਖੇਤੀ ਕਰਨੀ ਸ਼ੁਰੂ ਕਰਨੀ ਹੈਗੀ ਆ ਅਤੇ ਘੱਟ ਤੋਂ ਘੱਟ ਕਰਨੀ ਚਾਹੀਦੀ ਹੈ। ਸਾਨੂੰ ਬਾਕੀ ਜਨਤਾ ਦਾ ਵੀ ਖਿਆਲ ਰੱਖਣਾ ਚਾਹੀਦਾ, ਆਪਣੇ ਪੈਸਿਆਂ ਦਾ ਮੁਨਾਫਾ ਨਹੀਂ ਦੇਖਣਾ ਚਾਹੀਦਾ। ਜ਼ਿਮੀਂਦਾਰਾਂ ਲਈ ਇਹ ਸੰਦੇਸ਼ ਇਹੋ ਹੀ ਆ ਕਿ ਘੱਟ ਤੋਂ ਘੱਟ ਖਾਦ ਪਾਓ ਅਤੇ ਘੱਟ ਤੋਂ ਘੱਟ ਪੈਸਟੀਸਾਈਡ ਦਾ ਯੂਜ਼ ਕਰੋ। ਅਸੀਂ ਤਾਂ ਲੋਕਲ ਮੰਡੀ 'ਚ ਹੀ ਜਾਈਦਾ ਹੈਗਾ ਸਮੇਂ ਸਿਰ। ਸਾਨੂੰ ਵੈਸੇ ਬਾਹਰਲੀਆਂ ਮੰਡੀਆਂ ਨਾਲ ਇਹ ਕੋਆਰਡੀਨੇਸ਼ਨ ਰੱਖਣਾ ਚਾਹੀਦਾ ਹੈਗਾ। ਜੇ ਬਾਹਰਲੀਆਂ ਮੰਡੀਆਂ ਨਾਲ ਕੋਆਰਡੀਨੇਟ, ਜਿੱਥੇ ਰੇਟ ਠੀਕ ਵਾ ਉੱਥੇ ਨੂੰ ਟਰਾਂਸਪੋਰਟੇਸ਼ਨ ਹੋਵੇ ਤਾਂ ਆਪਣਾ ਆਪਣਾ ਫਿਰ ਇਹਦਾ ਫਾਇਦਾ ਹੋ ਸਕਦਾ ਹੈ। ਮਤਲਬ ਇਹ ਜ਼ਿਮੀਂਦਾਰ ਨੂੰ ਵਿਜੀਲੈਂਟ ਬਹੁਤ ਰਹਿਣਾ ਚਾਹੀਦਾ, ਤਦ ਉਹ ਲਾਭ ਲੈ ਸਕਦਾ, ਵਰਨਾ ਇਹ 'ਚ ਗੋਭੀ ਜਾਂ ਇਹਨਾਂ 'ਚ ਵੀ ਲਾਭ ਨਹੀਂ ਹੈਗਾ ਜੇ ਵਿਜੀਲੈਂਟ ਨਹੀਂ ਰਹਾ।
ਸਾਨੂੰ ਖਬਰਦਾਰ ਅਤੇ ਬਾਕੀ ਮੰਡੀਆਂ ਦਾ ਗਿਆਨ ਰੱਖਣਾ ਚਾਹੀਦਾ, ਤਾਂ ਇਹ 'ਚ ਫਾਇਦਾ ਹੈ। ਹੁਣ ਅਸੀਂ ਇਹ ਪਲੈਨਿੰਗ ਕੀਤੀ ਅਗਾਂਹ ਅਸੀਂ ਭਿੰਡੀ ਤੋਰੀ ਲਾਉਣੀ ਹੈ, ਰਾਮਾ ਤੋਰੀ ਲਾਉਣੀ ਆ, ਘੀਆ ਕੱਦੂ ਵੀ ਲਾਈਦੇ ਹੈਗੇ ਆ। ਉਹ ਜ਼ਮੀਨ ਦੀ ਕਿਸਮ ਦੇ ਅਨੁਸਾਰ ਲਾ ਦਈਦੇ, ਉਹ ਉਨੀ ਕੁ ਬਹੁਤ ਨਹੀਂ ਜ਼ਿਆਦਾ ਲਾਈਦਾ, ਕਿੱਲੇ ਤੋਂ ਥੱਲੇ ਥੱਲੇ ਰੱਖੀਦੇ ਆ ਤਾਂ ਕਿ ਮੰਡੀਕਰਨ ਹੋ ਸਕੇ। ਜ਼ਿਆਦਾ ਚੀਜ਼ ਲਾਓ ਤਾਂ ਮੰਡੀਕਰਨ ਨਹੀਂ, ਉਹਦੇ 'ਚ ਵੀ ਘਾਟਾ ਹੀ ਪੈਂਦਾ। ਜਦੋਂ ਪਾਣੀ ਮੰਗੇ ਫਸਲ ਉਦੋਂ ਹੀ ਦੇਣਾ ਚਾਹੀਦਾ, ਕਿ ਐਵੇਂ ਨਹੀਂ ਕਿ 24 ਘੰਟੇ ਬਿਜਲੀ ਹੈਗੀ ਤਾਂ ਅਸੀਂ ਵਰਤੋਂ ਕਰੀ ਜਾਈਏ। ਇਹ 'ਤੇ ਘੱਟੋ ਘੱਟ ਪਾਣੀ ਦੀ ਵਰਤੋਂ ਕਰਨੀ ਚਾਹੀਦੀ ਆ ਅਤੇ ਇੰਨਾ ਹੀ ਲਾਭ ਹੁੰਦਾ, ਫਸਲ ਵੀ ਖਰੀ ਹੁੰਦੀ ਆ। ਨੌਜਵਾਨ ਲਈ ਇਹੋ ਸੰਦੇਸ਼ ਹੈ ਕਿ ਆਪਣੇ ਹੱਥੀਂ, ਗੁਰੂਆਂ ਨੇ ਵੀ ਸਾਨੂੰ ਕਿਹਾ ਕਿ ਕਿਰਤ ਕਰੋ, ਕਿਰਤ ਕਰਨ 'ਚ ਫਾਇਦਾ। ਜੇ ਅਸੀਂ ਆਪਣਾ ਖੇਤੀਬਾੜੀ ਦਾ ਕੰਮ ਕਾਰ 'ਚ ਵੀ ਲਾਭ ਹੈਗਾ, ਜੇ ਅਸੀਂ ਆਪਣੇ ਹੱਥੀਂ ਕੰਮ ਕਰੀਏ। ਜੇ ਅਸੀਂ ਸਾਰਾ ਕੰਮ ਕਾਮਿਆਂ 'ਤੇ ਰੱਖ ਦਈਏ ਤਾਂ ਫਿਰ ਅਸੀਂ ਕਾਮਯਾਬ ਨਹੀਂ ਹੋ ਸਕਦੇ।
ਮਿੱਟੀ ਦੀ ਜਿਹੜੀ ਸਿਹਤ ਆ ਉਹ ਵੀ ਇਨਸਾਨ ਵਾਂਗੂ ਹੀ ਆ। ਜੇ ਉਹਨੂੰ ਵਿੱਤੋਂ ਵੱਧ ਅਸੀਂ ਜਿਹੜੀਆਂ ਦਵਾਈਆਂ ਖਾਈ ਜਾਵਾਂਗੇ, ਸਾਡਾ ਸਰੀਰ ਖਰਾਬ ਹੁੰਦਾ। ਇਸ ਤਰ੍ਹਾਂ ਹੀ ਜਿਹੜੀ ਮਿੱਟੀ ਦੇ ਵਿੱਚ ਅਸੀਂ ਪੈਸਟੀਸਾਈਡ ਜਾਂ ਢੇਰ ਜਿਹੜੇ ਆ ਉਹ ਵਿੱਤੋਂ ਵੱਧ ਪਾ ਰਹੇ ਹਾਂ, ਭਾਵੇਂ ਮਜਬੂਰੀ ਆ ਚਾਹੇ ਜਿਵੇਂ ਵੀ ਹੈ, ਉਹਦੇ ਨਾਲ ਜਿਹੜਾ ਧਰਤੀ ਆ ਉਹ ਤਾਂ ਬਿਮਾਰ ਹੋਏਗੀ। ਅਸੀਂ ਧਰਤੀ ਮਾਂ ਕਹਿੰਦੇ ਹਾਂ। ਕਿਸਾਨ ਭਰਾ ਮਿਹਨਤ ਹੀ ਕਰ ਸਕਦਾ, ਮਿਹਨਤ ਕਰੇ। ਅਤੇ ਹੁਣ ਮੈਂ ਇਹ ਤਾਂ ਨਹੀਂ ਕਹੂੰਗਾ ਕਿ ਵੀ ਦਵਾਈਆਂ ਨਾ ਪਾਓ, ਸਪਰੇਅ ਨਾ ਕਰੋ, ਕਿਉਂਕਿ ਫਸਲ ਹੁੰਦੀ ਨਹੀਂ, ਪਰ ਵਿੱਤੋਂ ਬਾਹਰੇ ਜਿੰਨੀ ਲੋੜ ਆ ਉਨੀ ਵਰਤੋਂ ਕਰਨੀ ਚਾਹੀਦੀ ਆ। ਅਤੇ ਲੋੜ ਤੋਂ ਜ਼ਿਆਦਾ ਬਿਨਾਂ ਮਤਲਬ ਤੋਂ, ਜੇ ਯੂਰੀਆ 1 ਕੁਆਂਟਲ ਚਾਹੀਦਾ ਕਿੱਲੇ ਦਾ, ਅਸੀਂ ਤਿੰਨ ਤਿੰਨ ਪਾ ਦਿੰਦੇ ਹਾਂ, 3 ਕੁਆਂਟਲ ਸਿੱਟ ਦਿੰਦੇ ਹਾਂ। ਉਹ ਤੋਂ ਥੋੜ੍ਹਾ ਗੁਰੇਜ਼ ਕਰਨਾ ਚਾਹੀਦਾ।
ਝੋਨੇ ਦੀ ਪਰਾਲੀ ਜਿਹੜੀ ਕਿ ਆਪਣੇ ਲਈ ਇੱਕ ਸਮੱਸਿਆ ਦਾ ਹੁੰਦਾ ਹੈ, ਉਸ ਨੂੰ ਅਸੀਂ ਸਬਜ਼ੀ ਵਿੱਚ ਆਸਾਨੀ ਨਾਲ ਵਰਤ ਸਕਦੇ ਹਾਂ। ਝੋਨੇ ਦੀ ਪਰਾਲੀ ਨੂੰ ਇਕੱਠਾ ਕਰੋ, ਬੀਜ ਬੀਜਣ ਤੋਂ ਬਾਅਦ ਗਰਮੀਆਂ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਬੈੱਡ ਦੇ ਉੱਪਰ ਪਾ ਦੇਵੋ। ਇਸ ਨਾਲ ਤੁਹਾਡੀ ਪਰਾਲੀ ਦੇ ਨਾਲ ਨਦੀਨ ਵੀ ਘੱਟ ਉੱਗਦੇ ਆ ਅਤੇ ਨਾਲ ਨਾਲ ਜੋ ਜਰਮੀਨੇਸ਼ਨ ਆ ਉਸ ਵਿੱਚ ਉਸਦੀ ਪਰਸੈਂਟੇਜ ਵੱਧ ਜਾਂਦੀ ਹੈ ਅਤੇ ਪਾਣੀ ਦੀ ਬੱਚਤ ਵੀ ਹੁੰਦੀ ਆ। ਜਦੋਂ ਦੂਸਰਾ ਪਾਣੀ ਦੇਣਾ, ਦੂਸਰਾ ਪਾਣੀ ਪਨੀਰੀ ਨੂੰ ਹਮੇਸ਼ਾ ਖਾਲੀਆਂ ਦੇ ਵਿੱਚ ਦੇਣਾ। ਖਾਲੀਆਂ ਦੇ ਵਿੱਚ ਇਸ ਤਰ੍ਹਾਂ ਦੇਣਾ ਕਿ ਦੋਨੇ ਪਾਸੇ ਖਾਲੀਆਂ ਨੂੰ ਭਰ ਦਿੱਤਾ ਜਾਵੇ ਪਾਣੀ ਨਾਲ, ਤਾਂ ਜੋ ਬੀਜ ਨੂੰ ਨਮੀ ਮਿਲਦੀ ਰਹੇ ਅਤੇ ਬੀਜ ਪੁੰਗਰ ਜਾਵੇ। ਜੇਕਰ ਅਸੀਂ ਇਹੀ ਬੈੱਡ ਨੂੰ ਸਰਦੀਆਂ ਦੇ ਵਿੱਚ ਬੀਜਦੇ ਹਾਂ ਤਾਂ ਸਰਦੀਆਂ ਦੇ ਵਿੱਚ ਉਸ ਬੈੱਡ ਨੂੰ ਬਿਜਾਈ ਤੋਂ ਬਾਅਦ ਪਲਾਸਟਿਕ ਸ਼ੀਟ 100 ਗੇਜ ਦੀ ਥਿਕਨੈਸ ਦੇ ਨਾਲ ਢੱਕ ਦੇਵੋ, ਤਾਂ ਜੋ ਬੀਜ ਦੀ ਜੰਮਣ ਦੀ ਸਮਰੱਥਾ ਵੱਧ ਜਾਵੇ। ਇਸ ਤਰ੍ਹਾਂ ਕਰਨ ਨਾਲ 7 ਤੋਂ 8 ਦਿਨਾਂ ਦੇ ਵਿੱਚ ਬੀਜ ਜੰਮਣਾ ਸ਼ੁਰੂ ਹੋ ਜਾਂਦਾ। ਜੇਕਰ ਹੁਣ ਅਸੀਂ ਜਿਵੇਂ ਬੈਂਗਣ ਦੀ ਪਨੀਰੀ, ਟਮਾਟਰ ਦੀ ਪਨੀਰੀ, ਮਿਰਚ ਦੀ ਪਨੀਰੀ ਬੀਜਣ ਦਾ ਇਹੀ ਢੰਗ ਆ। ਜੇਕਰ ਬੈਂਗਣ ਦੀ ਫਸਲ ਅਸੀਂ ਫਰਵਰੀ 'ਚ ਲਾਉਣੀ ਆ ਤਾਂ ਇੱਕ ਕਿੱਲੇ ਦੇ ਪਿੱਛੇ 400 ਗ੍ਰਾਮ ਬੀਜ ਚਾਹੀਦਾ। ਇਸੇ ਤਰ੍ਹਾਂ ਅਸੀਂ ਪਨੀਰੀ ਲਾਉਣੀ ਹੈ। ਇਸ ਤਰ੍ਹਾਂ ਪਨੀਰੀ ਲਾਉਣ ਦੇ ਕਈ ਫਾਇਦੇ ਨੇ। ਪਹਿਲਾ ਫਾਇਦਾ ਇਹ ਆ ਕਿ ਇੱਕ ਤਾਂ ਥੋੜ੍ਹੀ ਜਗ੍ਹਾ ਵਿੱਚ ਆਪਾਂ ਵੱਧ ਪਨੀਰੀ ਤਿਆਰ ਕਰ ਲੈਂਦੇ ਹਾਂ। ਜਿਵੇਂ ਅਸੀਂ 2 ਮਰਲੇ ਭਾਵ 50 ਮੀਟਰ ਸਕੁਏਅਰ ਵਿੱਚ ਇੱਕ ਕਿੱਲੇ ਦੀ ਪਨੀਰੀ ਨੂੰ ਤਿਆਰ ਕਰ ਸਕਦੇ ਹਾਂ।
ਇੱਕ ਕਿੱਲੇ ਵਿੱਚ ਇਹਨਾਂ ਦਾ ਬੀਜ ਛੋਟਾ ਹੁੰਦਾ, ਬੀਜ ਦਾ ਆਕਾਰ ਛੋਟਾ ਹੁੰਦਾ। ਜੇਕਰ ਅਸੀਂ ਸਿੱਧੀ ਬਿਜਾਈ ਇਸ ਦੀ ਕਰਦੇ ਹਾਂ ਤਾਂ ਜਰਮੀਨੇਸ਼ਨ ਕਈ ਕਈ ਟਾਵੇਂ ਟਾਵੇਂ ਥਾਵਾਂ 'ਤੇ ਹੁੰਦੀ ਆ। ਦੂਜੀ ਫਸਲ ਜਿਹੜੀ ਹੁਣ ਅੱਗੇ ਆਉਣ ਵਾਲੇ ਸਮੇਂ ਦੀ ਮੇਨ ਫਸਲ ਆ, ਉਹ ਹੈ ਮਿਰਚ। ਮਿਰਚ ਦੀ ਗੱਲ ਕਰੀਏ ਤਾਂ ਮਿਰਚ ਜਿਵੇਂ ਪੰਜਾਬ ਵਿੱਚ ਦੋ ਵਾਰੀ ਲੱਗਦੀ ਹੈ, ਫਰਵਰੀ 'ਚ ਲਾ ਕੇ ਮਾਰਚ ਦੇ ਵਿੱਚ ਟਰਾਂਸਪਲਾਂਟ ਖੇਤ ਵਿੱਚ ਕੀਤੀ ਜਾਂਦੀ ਹੈ ਅਤੇ ਪਹਿਲੀ ਫਸਲ ਜਿਹੜੀ ਹੈ ਉਹ ਨਵੰਬਰ ਦੇ ਵਿੱਚ ਖੇਤ ਵਿੱਚ ਲਾ ਕੇ ਫਰਵਰੀ ਦੇ ਵਿੱਚ ਅਸੀਂ ਟਰਾਂਸਪਲਾਂਟ ਕਰ ਦਿੰਦੇ ਹਾਂ। ਇਹਦੇ ਕਈ ਹਾਈਬ੍ਰਿਡ ਨੇ, ਜਿਵੇਂ CH52 ਅਤੇ CH27। ਜਿਹੜਾ ਪਹਿਲਾ ਸਾਡਾ ਹਾਈਬ੍ਰਿਡ ਸੀ ਉਹ CH27 ਸੀ, ਉਹ ਬਹੁਤ ਵਧੀਆ ਸੀ। CH52 ਸਾਡਾ ਨੀਵੀਆਂ ਸੁਰੰਗਾਂ ਦੇ ਹੇਠ ਖੇਤੀ ਲਈ ਮੁੱਖ ਹੈ। ਇਸ ਦੇ ਲਈ ਸਾਨੂੰ ਪਨੀਰੀ ਦਾ ਉਗਾਉਣ ਦਾ ਢੰਗ ਪਹਿਲਾਂ ਦੀ ਤਰ੍ਹਾਂ ਹੀ ਦੱਸੇ ਤਰ੍ਹਾਂ ਹੈ। ਇਸ ਦਾ ਬੀਜ ਜਿਹੜਾ ਹੈ ਉਹ 100 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਚਾਹੀਦਾ। ਜਦੋਂ ਤੁਹਾਡੀ ਪਨੀਰੀ 4 ਤੋਂ 6 ਹਫ਼ਤਿਆਂ ਦੀ ਹੋ ਗਈ ਜਾਂ 2 ਤੋਂ 4 ਪੱਤਿਆਂ ਦੀ ਹੋ ਗਈ, ਉਦੋਂ ਇਸ ਨੂੰ ਖੇਤ ਵਿੱਚ ਪੱਟ ਕੇ ਅਸੀਂ ਬੜੀ ਆਸਾਨੀ ਨਾਲ ਲਾ ਸਕਦੇ ਹਾਂ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਹੋਰ ਵੀ ਕਈ ਵਿਕਸਿਤ ਕਿਸਮਾਂ ਨੇ। ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਬਜ਼ੀ ਵਿਗਿਆਨ ਵਿਭਾਗ ਵਿੱਚ ਆ ਕੇ ਇਸ ਨੂੰ ਪ੍ਰਦਰਸ਼ਨੀਆਂ ਨੂੰ ਦੇਖ ਵੀ ਸਕਦੇ ਹੋ, ਨਵੀਆਂ ਕਿਸਮਾਂ ਨੂੰ ਦੇਖ ਵੀ ਸਕਦੇ ਹੋ ਅਤੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ।
ਕੋਸ਼ਿਸ਼ ਤਾਂ ਇਹੀ ਕਰੀਦੀ ਵੀ ਸਾਡੀ ਜਿਹੜੀ ਆ ਇਨਕਮ ਉਹ ਸਾਡੀ ਟੁੱਟੇ ਨਾ, ਸਾਨੂੰ ਮਤਲਬ ਸਾਡੀ ਅਸੀਂ ਰੋਜ਼ ਮੰਡੀਕਰਨ ਕਰੀਏ, ਰੋਜ਼ ਦੀਆਂ ਸਾਡੀਆਂ ਜਿਹੜੀਆਂ ਜ਼ਰੂਰਤਾਂ ਉਹ ਸਾਡੀਆਂ ਪੂਰੀਆਂ ਹੁੰਦੀਆਂ ਰਹਿਣ ਅਤੇ ਅਸੀਂ ਜਿਹੜਾ ਸਾਡਾ ਜੀਵਨ ਆ ਖੁਸ਼ਹਾਲ ਰਹੇ ਅਤੇ ਅਸੀਂ ਆਪਣੇ ਜੋ ਵੀ ਬੱਚਿਆਂ ਦੇ ਕਾਰੋਬਾਰ ਕਰਨੇ ਆ ਉਹਨਾਂ ਨੂੰ ਵੀ ਅਸੀਂ ਸਹੀ ਢੰਗ ਦੇ ਨਾਲ ਬੱਚਿਆਂ ਨੂੰ ਆਪਣੀ ਤਾਲੀਮ ਦੇ ਸਕੀਏ ਅਤੇ ਬੱਚੇ ਸਾਡੇ ਵਧੀਆ ਸੈੱਟ ਹੋਣ। ਸਾਡੇ ਬੱਚੇ ਜਿਹੜੇ ਆ ਉਹ ਜਿੱਦਾਂ ਹੁਣ ਨਸ਼ਿਆਂ ਦਾ ਰੁਝਾਨ ਚੱਲਦਾ ਆ, ਇਹਨਾਂ ਤੋਂ ਬਚੇ ਰਹਿਣ। ਪੱਕੀਆਂ ਫਸਲਾਂ ਜਦੋਂ ਅਸੀਂ ਲਾਉਂਦੇ ਹਾਂ, ਜੇ ਅਸੀਂ ਕਣਕ ਬੀਜ ਲੈਂਦੇ ਹਾਂ ਤਾਂ ਉਹ ਜੇ ਥੋੜ੍ਹੀ ਜਿਹੀ ਮੌਸਮ ਦੀ ਖਰਾਬੀ ਹੋ ਜਾਏ ਤਾਂ ਉਹ ਸਾਡੀਆਂ ਜ਼ਮੀਨਾਂ ਥੋੜ੍ਹੀਆਂ ਮੈਰੀਆਂ, ਇਹਦੇ ਵਿੱਚ ਸਾਨੂੰ ਇੱਕ ਤਾਂ ਯੀਲਡ ਉਹਦੀ ਘੱਟ ਮਿਲਦੀ ਆ, ਦੂਜਾ ਜਦੋਂ ਥੋੜ੍ਹਾ ਜਿਹਾ ਪਾਣੀ ਦਾ ਉੱਤਾ ਥੱਲਾ ਹੋ ਜਾਂਦਾ ਤਾਂ ਉਹਦੇ ਵਿੱਚ ਉਦੋਂ ਸਾਡੀ ਇਹ ਫਸਲ ਜਿਹੜੀ ਹੈ ਇਹਨੂੰ ਹਲਾਕਾ ਲੱਗ ਜਾਂਦਾ, ਉਹਦੇ ਨਾਲ ਸਾਡਾ ਝਾੜ ਘੱਟ ਜਾਂਦਾ, ਸਾਡੀ ਇਨਕਮ 'ਚ ਬਹੁਤ ਫਰਕ ਪੈਂਦਾ, ਕਿਉਂਕਿ ਖਰਚਿਆਂ 'ਚ ਤਾਂ ਕੋਈ ਫਰਕ ਨਹੀਂ ਪੈਂਦਾ। ਫਿਰ ਅਸੀਂ ਸਾਰੇ ਜਿੰਨੇ ਵੀ ਐਸਟੀਮੇਟ ਲਾ ਕੇ ਦੇਖਦੇ ਹਾਂ, ਫਿਰ ਵੀ ਅਸੀਂ ਗੋਭੀ ਨੂੰ ਜ਼ਿਆਦਾ ਤਰਜੀਹ ਦਿੰਦੇ ਹਾਂ, ਇਸ ਕਰਕੇ ਕਿ ਇਹ ਸਾਡੀ ਜਿਹੜੀ ਆ ਇਹ ਤਕਰੀਬਨ ਤੀਜੇ ਮਹੀਨੇ ਇੱਕ 22-23 ਦਿਨ ਦੇ ਵਿੱਚ ਸਾਡੀ ਪਨੀਰੀ ਤਿਆਰ ਹੋ ਜਾਂਦੀ ਆ ਅਤੇ 3 ਮਹੀਨੇ ਦੇ ਅੰਦਰ ਅੰਦਰ ਇਹ ਸਾਨੂੰ ਪੈਸੇ ਦੇਣੇ ਸ਼ੁਰੂ ਕਰ ਦਿੰਦੀ ਆ। ਅਤੇ ਰੂਟੀਨ ਵਾਈਜ਼ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਥੋੜ੍ਹਾ ਸਬਜ਼ੀਆਂ ਦਾ ਰੁਝਾਨ ਰੱਖੀਏ ਤਾਂ ਕਿ ਅੱਗੇ ਆਉਣੇ ਵਾਲੇ ਸਮੇਂ ਦੇ ਵਿੱਚ ਜੇ ਸਾਡੀ ਸੰਯੁਕਤ ਖੇਤੀ ਨਹੀਂ ਰਹਿੰਦੀ ਤਾਂ ਸਾਡੀਆਂ ਜ਼ਮੀਨਾਂ ਉਹ ਵੰਡ ਹੋਈ ਜਾਂਦੀਆਂ, ਥੋੜ੍ਹੀਆਂ ਹੋਈ ਜਾਂਦੀਆਂ। ਥੋੜ੍ਹੀਆਂ ਹੋਣ ਦੇ ਨਾਲ ਜਿਹੜੇ ਸਾਡੇ ਖਰਚੇ ਤਾਂ ਸਾਡੇ ਫੈਮਲੀਆਂ ਦੇ ਉੱਦਾਂ ਦੇ ਰਹਿੰਦੇ ਆ। ਜਿੰਨਾ ਵੀ ਹੋ ਸਕੇ ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਵੀ ਆਪਣੀ ਖੇਤੀ ਨੂੰ ਸੰਯੁਕਤ ਰੱਖੀਏ ਸੰਯੁਕਤ ਰੱਖ ਕੇ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਇਤਫਾਕ, ਏਕਤਾ, ਪਿਆਰ ਦੇ ਨਾਲ ਅਸੀਂ ਕੰਮ ਕਰਦੇ ਰਹੀਏ ਅਤੇ ਸਾਡੀ ਜਿਹੜੀ ਆ ਖੇਤੀ ਇਹ ਇਸੇ ਤਰ੍ਹਾਂ ਹੀ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਡਿਵਾਈਡ ਨਾ ਹੋਣ, ਵੰਡ ਨਾ ਹੋਣ। ਅਸੀਂ ਆਪਣੀ ਖੇਤੀ ਨੂੰ ਆਪਣੇ ਬੱਚਿਆਂ ਦੀ ਪਰਵਰਿਸ਼ ਦੇ ਵਿੱਚ ਪੂਰਾ ਯੋਗਦਾਨ ਪਾ ਕੇ ਅਸੀਂ ਆਪਣੇ ਬੱਚਿਆਂ ਨੂੰ ਸਹੀ ਤਰੀਕੇ ਦੇ ਨਾਲ ਗਾਈਡ ਕਰ ਸਕੀਏ। ਕਿਸਾਨਾਂ ਨੂੰ ਅਸੀਂ ਇਹੀ ਸਲਾਹ ਦੇਣੀ ਚਾਹੁੰਦੇ ਹਾਂ ਵੀ ਜੇ ਸਾਡੀ ਮੰਡੀਕਰਨ ਅਸੀਂ ਰੋਜ਼ ਕਰਦੇ ਹਾਂ ਜਿਹੜਾ, ਉਹਦੇ ਵਿੱਚ ਸਾਡੀਆਂ ਜਿਹੜੀਆਂ ਰੋਜ਼ ਦੀਆਂ ਜ਼ਰੂਰਤਾਂ ਉਹ ਸਾਡੀਆਂ ਪੂਰੀਆਂ ਹੁੰਦੀਆਂ ਰਹਿਣ। ਕੁਛ ਅਸੀਂ ਆਪਣੀ ਫਸਲ ਦੇ ਵਿੱਚ ਪੱਕੀ ਫਸਲ ਬੀਜ ਲਈਏ ਜਾਂ ਦਰਖਤ ਲਾ ਲਈਏ ਜਾਂ ਗੰਨਾ ਬੀਜ ਲਈਏ, ਥੋੜ੍ਹੀ ਥੋੜ੍ਹੀ ਵੰਡ ਕੇ ਅਸੀਂ ਫਸਲ ਲਾਈਏ ਤਾਂ ਕਿ ਸਾਨੂੰ ਜਿਹੜਾ ਆ ਉਹ ਇੱਕ ਫਸਲ ਦੀ ਕਈ ਵਾਰ ਮੰਡੀ 'ਚ ਸਾਨੂੰ ਮਾਰ ਪੈਂਦੀ ਆ, ਦੂਜੀ ਫਸਲ 'ਚੋਂ ਸਾਨੂੰ ਫਾਇਦਾ ਹੋ ਜਾਂਦਾ ਆ। ਅਤੇ ਇਸ ਕਰਕੇ ਮੇਰੀ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਇਹੀ ਸਲਾਹ ਆ ਵੀ ਜੇ ਸਾਡੇ ਕੋਲ 35 ਏਕੜ ਦੀ ਜਾਂ 10 ਏਕੜ ਦੀ ਪਲਾਂਟੇਸ਼ਨ ਆ ਤਾਂ ਅਸੀਂ ਉਹਨੂੰ ਪੂਰੀ ਔਰਗੇਨਾਈਜੇਸ਼ਨ ਦੇ ਨਾਲ ਵੰਡ ਕਰਕੇ ਅਤੇ ਅਸੀਂ ਵੱਖਰੀਆਂ ਵੱਖਰੀਆਂ ਫਸਲਾਂ ਬੀਜ ਕੇ ਤਾਂ ਉਹਨਾਂ ਤੋਂ ਅਸੀਂ ਜ਼ਿਆਦਾ ਮੁਨਾਫਾ ਲੈ ਸਕਦੇ ਹਾਂ। ਇਹਦੀ ਬਜਾਏ ਕਿ ਅਸੀਂ ਇੱਕ ਫਸਲ ਬੀਜ ਕੇ ਉਹਦਾ ਘਾਟਾ ਸਹੀਏ ਅਤੇ ਸਾਨੂੰ ਜੇ ਘਾਟਾ ਵੀ ਪਊਗਾ ਤਾਂ ਥੋੜ੍ਹਾ ਥੋੜ੍ਹਾ ਪਊਗਾ, ਜੇ ਜਿਹੜੀਆਂ ਸਾਡੀਆਂ ਰੋਜ਼ ਦੀਆਂ ਜ਼ਰੂਰਤਾਂ ਸਾਡੀਆਂ ਪੂਰੀਆਂ ਹੁੰਦੀਆਂ ਰਹਿਣ।